kanchi ਨੂੰ ਤਿੱਖੀ ਕਰਨ ਦਾ ਬਹੁਤ ਹੀ ਸੌਖਾ ਤਰੀਕਾ, ਬਿਨਾਂ ਪੈਸੇ ਲਗਾਏ ਹੀ ਘਰੇ ਆਪਾਂ kanchi ਨੂੰ ਤਿੱਖੀ ਕਰ ਸਕਦੇ ਹਾਂ। ਨਾਲੇ ਆਪਾਂ ਜੀ ਇੱਕ ਚੀਜ਼ ਪਾ ਕੇ ਉੱਪਰ ਨਾਲੇ ਤਿੱਖੀ ਵੀ ਕਰਾਂਗੇ ਤੇ ਕਲੀਨ ਵੀ ਕਰਾਂਗੇ। ਐਂਡ ਵਿੱਚ ਤੁਸੀਂ ਜ਼ਰੂਰ ਵੀਡੀਓ ਨੂੰ ਦੇਖਣਾ, ਜਿਹੜੀ ਆਪਾਂ ਨੇ ਐਂਡ ਵਿੱਚ ਚੀਜ਼ ਦਾ ਇੱਕ ਦਾ ਇਸਤੇਮਾਲ ਕੀਤਾ ਆ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਹੈ ਜੀ, ਉਹ ਹੈਗੀ ਆਪਾਂ ਕੈਂਚੀਆਂ ਨੂੰ ਕਿਵੇਂ ਤਿੱਖੀਆਂ ਕਰ ਸਕਦੇ ਆ। ਇਹਨਾਂ ਦੇ ਉੱਤੇ ਜੋ ਵੀ ਜੰਗਾਲ ਲੱਗਿਆ ਹੋਇਆ, ਉਹ ਵੀ ਬਹੁਤ ਆਸਾਨੀ ਦੇ ਨਾਲ ਲਹਿ ਜਾਊਗਾ ਆਪਣਾ। ਤੇ ਜੇ ਸਾਡੇ ਤੁਸੀਂ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਜੰਗਾਲ ਲੱਗਿਆ ਹੋਇਆ। ਇਹਨਾਂ ਨੂੰ ਪਈਆਂ ਪਈਆਂ ਨੂੰ ਹੀ ਜੰਗਾਲ ਲੱਗ ਜਾਂਦਾ ਆ। ਆਪਾਂ ਨੂੰ ਜੀ ਬਾਹਰੋਂ ਤਿੱਖੀਆਂ ਕਰਵਾਉਣ ਦੀ ਲੋੜ ਨਹੀਂ ਹੈਗੀ। ਆਪਾਂ ਘਰੇ ਹੀ ਤੁਹਾਨੂੰ ਦਿਖਾਵਾਂਗੇ ਕਿਵੇਂ ਇਹਦਾ ਜੰਗਾਲ ਲਾਹ ਸਕਦੇ ਹਾਂ ਤੇ ਇਹ ਕਿਵੇਂ ਤਿੱਖੀਆਂ ਹੋ ਸਕਦੀਆਂ ਨੇ ਕੈਂਚੀਆਂ ਆਪਣੀਆਂ। ਤੇ kanchi ਹੋਵੇ ਚਾਹੇ ਕਰਦ ਹੋਵੇ। ਆਹ ਹੈਗੀ ਜੀ ਲੋਹੇ ਦੀ ਕਰਦ, ਤੇ ਇਹ ਵੀ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਦਿਖਾਵਾਂਗੇ। ਵੀਡੀਓ ਨੂੰ ਜੀ ਐਂਡ ਤੱਕ ਦੇਖਿਓ। ਆਪਾਂ ਜੀ ਕਰਦੇ ਹਾਂ ਵੀਡੀਓ ਸਟਾਰਟ। ਮੈਂ ਜੀ ਤੁਹਾਨੂੰ ਕੱਪੜਾ ਵੀ ਕੱਟ ਕੇ ਦਿਖਾ ਦਿੰਨੀ ਆ ਇੱਕ ਵਾਰੀ। ਤੇ ਇਹ ਹੈਗਾ ਕੱਪੜਾ ਆਪਣਾ, ਤੇ ਆਪਾਂ ਦੇਖੋ ਜੀ ਤੁਹਾਨੂੰ kanchi ਦੇ ਨਾਲ ਕੱਟ ਕੇ ਦਿਖਾ ਰਹੇ ਹਾਂ। ਬਿਲਕੁਲ ਕੱਟ ਨਹੀਂ ਹੋ ਰਿਹਾ, ਕਿਉਂਕਿ kanchi ਆਪਣੀਆਂ ਬਿਲਕੁਲ ਤਿੱਖੀਆਂ ਨਹੀਂ ਹੈਗੀਆਂ। ਤਿੱਖੀਆਂ ਨਾ ਹੋਣ ਦੇ ਕਾਰਨ ਹੀ ਇਹ ਕੱਪੜਾ ਨਹੀਂ ਕੱਟ ਰਹੀਆਂ ਹੈਗੀਆਂ। ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ। ਇੱਕ ਲੈਣਾ ਜੀ ਤੁਸੀਂ ਸਟੀਲ ਦਾ ਬੁਰਸ਼, ਜਿਹਦੇ ਨਾਲ ਆਪਾਂ ਭਾਂਡੇ ਸਾਫ਼ ਕਰਦੇ ਹਾਂ। ਇੱਕ ਲੈਣਾ ਤੁਸੀਂ ਸਕਰੱਬ, ਜਿਹੜਾ ਆਪਣਾ ਇਹ ਜੰਗਾਲ ਹੋਊਗਾ ਇਹੀ ਮਦਦ ਕਰੂ ਆਪਣੀ ਲਾਹੁਣ ਵਾਸਤੇ। ਅਗਲੀ ਚੀਜ਼ ਹੈਗੀ ਹੈ ਜੀ ਆਪਣੀ, ਮੈਂ ਜੀ ਇੱਥੇ ਲਈ ਹੈ ਹਾਰਪਿਕ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਕੈਂਚੀਆਂ ਦੇ ਉੱਤੇ ਲਾ ਦਾਂਗੇ। ਤੁਸੀਂ ਗਲਵਸ ਦਾ ਵੀ ਇਸਤੇਮਾਲ ਕਰ ਸਕਦੇ ਹੋ। ਆਪਾਂ ਜੀ ਇਹਨੂੰ ਦੋ ਕੁ ਮਿੰਟ ਪਹਿਲਾਂ ਲਾ ਕੇ ਉੱਪਰ ਰੱਖ ਦਿੰਨੇ ਆ। ਬਹੁਤ ਹੀ ਸੌਖਾ ਤਰੀਕਾ ਜੀ, ਆਪਾਂ ਨੂੰ ਬਾਹਰੋਂ ਕੈਂਚੀਆਂ ਤਿੱਖੀਆਂ ਕਰਾਉਣ ਦੀ ਬਿਲਕੁਲ ਲੋੜ ਨਹੀਂ ਹੈਗੀ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਣੀਆਂ ਇਹ ਕੈਂਚੀਆਂ ਤਿੱਖੀਆਂ ਵੀ ਹੋ ਜਾਣੀਆਂ ਤੇ ਇਹ ਜਿਹੜਾ ਜੰਗਾਲ ਲੱਗਿਆ ਹੋਇਆ ਤੇ ਇਹ ਵੀ ਸਾਰਾ ਹੀ ਉਤਰ ਜਾਣਾ। ਆਪਾਂ ਚੰਗੀ ਤਰ੍ਹਾਂ ਨਾਲ ਇਹ ਬੁਰਸ਼ ਦੇ ਨਾਲ ਪਹਿਲਾਂ ਨਾ ਹੱਥ ਨਹੀਂ ਲਾਵਾਂਗੇ, ਤੇ ਬੁਰਸ਼ ਦੇ ਨਾਲ ਚੰਗੀ ਤਰ੍ਹਾਂ ਨਾਲ ਸਾਰੀਆਂ ਕੈਂਚੀਆਂ ਦੇ ਉੱਤੇ ਆਪਾਂ ਇਸ ਤਰ੍ਹਾਂ ਲਾ ਦਾਂਗੇ।
ਦੇਖੋ ਜੀ, ਆਪਣੇ ਹਾਰਪਿਕ ਲਾਉਂਦੇ ਸਾਰ ਹੀ ਕੈਂਚੀਆਂ ਦੀ ਜਿਹੜਾ ਜੰਗਾਲ ਸੀ ਉਹ ਲਹਿਣਾ ਸ਼ੁਰੂ ਹੋ ਗਿਆ। ਅਤੇ ਜਦੋਂ ਆਪਾਂ ਸਕਰੱਬ ਦਾ ਇਸਤੇਮਾਲ ਕਰਾਂਗੇ, ਦੇਖੋ ਜੀ, ਇਹਨੇ ਮਿੰਟੋ ਮਿੰਟ ਹੀ ਕੈਂਚੀਆਂ ਨੇ ਸਾਫ਼ ਹੋ ਜਾਣਾ। ਜਿਹੜਾ ਆਪਾਂ ਨੇ ਸਟੀਲ ਦਾ ਬੁਰਸ਼ ਲਿਆ, ਉਹ ਆਪਣੀ ਤਿੱਖੀ ਕੈਂਚੀ ਕਰਨ ਦੀ ਮਦਦ ਕਰੂਗਾ ਅਤੇ ਨਾਲੇ ਜਿਹੜਾ ਜੰਗਾਲ ਉਹ ਸਾਰਾ ਲਹਿ ਜਾਣਾ। ਸਕਰੱਬ 'ਤੇ ਇਹ ਤੁਸੀਂ ਸਟੀਲ ਦਾ ਬੁਰਸ਼ ਜ਼ਰੂਰ ਲੈਣਾ।
ਆਪਾਂ ਜੀ ਹੁਣ ਚੰਗੀ ਤਰ੍ਹਾਂ ਨਾਲ ਇਹਦੇ ਉੱਤੇ ਬੁਰਸ਼, ਜਿਹੜਾ ਇਹ ਆਪਣਾ ਸਟੀਲ ਬੁਰਸ਼ ਆ, ਤੇ ਇਹ ਆਪਾਂ ਚੰਗੀ ਤਰ੍ਹਾਂ ਨਾਲ ਇਹਦੇ ਉੱਤੇ ਇਸ ਤਰ੍ਹਾਂ ਸਾਫ਼ ਕਰਾਂਗੇ ਤੇ ਆਪਣੀਆਂ ਇਹ ਜਿਹੜੀਆਂ ਕੈਂਚੀਆਂ ਨੇ ਉਹ ਵੀ ਤੇ ਬਿਲਕੁਲ ਤਿੱਖੀਆਂ ਹੋ ਜਾਣੀਆਂ, ਜਿਹੜਾ ਇਹਦੇ 'ਤੇ ਜੰਗਾਲ ਲੱਗਿਆ ਹੋਇਆ ਉਹ ਵੀ ਬਹੁਤ ਆਸਾਨੀ ਦੇ ਨਾਲ ਲਹਿ ਜਾਣਾ। ਆਪਾਂ ਨੇ ਜੀ ਇਹਨਾਂ ਦੇ ਉੱਤੇ ਸਟੀਲ ਵੂਲ ਤਾਂ ਸਾਰਾ ਫੇਰਤਾ, ਇੱਕ ਵਾਰੀ ਆਪਾਂ ਨਾ ਆਹ ਸਕਰੱਬ ਵੀ ਫੇਰਾਂਗੇ ਚੰਗੀ ਤਰ੍ਹਾਂ ਨਾਲ। ਇਹਦੇ ਉੱਤੇ ਆਪਾਂ ਹਾਰਪਿਕ ਲਾ ਲਈ ਤੇ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਇਹ ਵੀ ਇੱਕ ਵਾਰੀ ਫੇਰਾਂਗੇ। ਤੇ ਹੁਣ ਆਪਾਂ ਜੀ ਇਹ ਤੋਂ ਬਾਅਦ 'ਚ ਤੁਹਾਨੂੰ ਸਿੰਪਲ ਪਾਣੀ ਦੇ ਨਾਲ ਸਾਫ਼ ਕਰਕੇ ਵੀ ਦਿਖਾਵਾਂਗੇ। ਤੇ ਆਪਾਂ ਜੀ ਹੁਣ ਇਹ ਤੋਂ ਬਾਅਦ 'ਚ ਸਾਫ਼ ਪਾਣੀ ਦੇ ਨਾਲ ਨਾ ਇਹਨਾਂ ਨੂੰ ਸਾਫ਼ ਕਰਕੇ ਤੇ ਆਪਾਂ ਨੇ ਜੀ ਇੱਕ ਐਂਡ ਵਿੱਚ ਵੀ ਚੀਜ਼ ਇਹਦੇ ਉੱਤੇ ਲਾਉਣੀ ਆ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਵੀਡੀਓ ਨੂੰ ਬਿਲਕੁਲ ਸਲਿੱਪ ਨਹੀਂ ਕਰਨਾ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਜੰਗਾਲ ਲੱਗਿਆ ਹੋਇਆ ਸੀ। ਬਹੁਤ ਹੀ ਆਸਾਨੀ ਦੇ ਨਾਲ ਆਪਣਾ ਦੇਖੋ ਜੀ ਇਹ ਜੰਗਾਲ ਸਾਰਾ ਹੀ ਲਹਿ ਗਿਆ। ਆਹ ਦੇਖੋ ਜੀ, ਲੋਹੇ ਦੀ ਆਪਣੀ ਕਰਦ ਇਹ ਬਿਲਕੁਲ ਬਹੁਤ ਤਿੱਖੀ ਹੋ ਗਈ। ਤੇ ਹੁਣ ਆਪਾਂ ਜੀ ਇਹਨਾਂ ਨੂੰ ਸਿੰਪਲ ਪਾਣੀ ਦੇ ਨਾਲ ਸਾਫ਼ ਕਰਕੇ ਤੁਹਾਨੂੰ ਦਿਖਾਉਂਦੇ ਆ। ਸਾਫ਼ ਪਾਣੀ ਦੇ ਨਾਲ ਦਿੱਤਾ ਧੋ, ਤੇ ਹੁਣ ਆਪਾਂ ਇੱਕ ਕੱਪੜਾ ਲੈ ਕੇ ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਪਹਿਲਾਂ ਸਾਫ਼ ਕਰਾਂਗੇ। ਜਿਹੜੀ ਆਪਾਂ ਨੇ ਅਗਲੀ ਚੀਜ਼ ਲਗਾਉਣੀ ਆ ਨਾ ਇਹਦੇ ਉੱਤੇ, ਉਹ ਵੀ ਤੁਹਾਨੂੰ ਦੱਸਾਂਗੇ। ਆਪਣੀਆਂ ਕੈਂਚੀਆਂ ਨੂੰ ਜੰਗਾਲ ਕਿਉਂ ਲੱਗ ਜਾਂਦਾ ਆ ਇਹਨਾਂ ਨੂੰ ਪਈਆਂ ਪਈਆਂ ਨੂੰ ਹੀ। ਇਹ ਚੰਗੀ ਤਰ੍ਹਾਂ ਆਪਾਂ ਨੇ ਕੱਪੜੇ ਨਾਲ ਸਾਫ਼ ਕਰਤੀਆਂ। ਇਹਨਾਂ ਨੂੰ ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ।
ਦੇਖੋ ਜੀ, ਆਪਾਂ ਨੇ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲਈਆਂ। ਹੁਣ ਲੈਣਾ ਜੀ ਆਪਾਂ ਨੇ ਤੇਲ, ਜਿਹੜਾ ਆਪਣਾ ਮਸ਼ੀਨ ਵਾਲਾ, ਕੱਪੜੇ ਸਿਉਣ ਵਾਲੀ ਮਸ਼ੀਨ ਵਾਲਾ ਤੇਲ ਹੁੰਦਾ, ਉਹ ਲੈਣਾ ਤੁਸੀਂ। ਉਹ ਤੁਸੀਂ ਚੰਗੀ ਤਰ੍ਹਾਂ ਨਾਲ ਇਹ ਸਾਰੀਆਂ ਹੀ ਕੈਂਚੀ ਦੇ ਉੱਤੇ ਲਾ ਦੇਣਾ। ਜੰਗਾਲ ਵੀ ਆਪਣੇ ਜੀ ਤਾਈਓ ਲੱਗਦਾ ਜਦੋਂ ਆਪਾਂ ਇਹਨਾਂ ਨੂੰ ਤੇਲ ਨਹੀਂ ਲਗਾਉਂਦੇ ਹੈਗੇ। ਹੁਣ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਨਾਲ ਤੇਲ ਲਾ ਤਾ, ਇਸੇ ਤਰ੍ਹਾਂ ਇਹਨੂੰ ਲਾ ਦਾਂਗੇ। ਆਹ ਕੈਂਚੀ ਨੂੰ ਵੀ ਇਸੇ ਤਰ੍ਹਾਂ ਤੇਲ ਲਗਾ ਦਾਂਗੇ। ਜੇ ਸਾਡੀ ਜੀ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।